ਨਾਮ ਸਿਮਰਨ ਕਰਨਾ ਹੈ, ਕਿਉਂਕਿ ਉਹਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਜਿਹੜੇ ਦੁਨਿਆਵੀ ਸਰਬੱਤ ਦੇ ਭਲੇ ਲਈ ਆਪ ਜੀ ਦੇ ਦਰ ਤੇ ਸੇਵਾਵਾਂ ਲਈਆਂ ਹਨ, ਉਹਨਾਂ ਦੀਆਂ ਵੀ ਅਰਦਾਸਾਂ ਪ੍ਰਵਾਨ ਕਰਨੀਆਂ, ਸਰਬੱਤ ਦਾ ਭਲਾ ਕਰਨਾ, ਕਿਰਪਾ ਕਰਨੀ, ਆਪ ਕਿਰਪਾ ਕਰਨੀ। ਬਾਬਾ ਜੀ, ਆਪ ਜੀ ਦੇ ਮਹਾਂਵਾਕਾਂ ਅਨੁਸਾਰ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਉ, ਗੁਣ ਗਾਵਾਂ ਦਿਨ ਰਾਤ, ਨਾਨਕ ਏ ਬੁਰੇ ਕੀ ਪੀੜ ਪਛਾਨਤ। ਆਪ ਸਾਰਿਆਂ ਦੇ ਦਿਲਾਂ ਦੀਆਂ ਜਾਣਦੇ ਹੋ, ਸਭ ਦੀਆਂ। ਆਪ ਜੀ ਦੇ ਮਹਾਂਵਾਕਾਂ ਅਨੁਸਾਰ ਜੋ ਮੰਗੈ ਠਾਕੁਰ ਆਪਣੇ ਤੇ। ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ। ਗੁਰ ਪੂਰੈ ਕੀਨੇ ਦਾਨਾ। ਰਹਾਉ। ਸਾਧ ਸੰਗ ਮਲ ਲਾਥੇ, ਪਾਰਬ੍ਰਹਮ ਭਇਓ ਸਾਥੀ।
ਨਾਨਕ ਨਾਮ ਤੇ ਸੋਰਠ ਮਹਲਾ ਪੰਜਵਾਂ। ਨਾਨਕ ਪਿਆਸ ਮਨਾ, ਚੇਤ ਮਿਲਾਏ ਸੋ ਪ੍ਰਭੂ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੇ ਸਾਥੀ ਸਾਧ ਸੰਗਤ ਜੀ, ਬੜੇ ਪਿਆਰ ਸਤਿਕਾਰ ਨਾਲ ਚੇਤ ਦੇ ਮਹੀਨੇ ਨੂੰ ਆਰੰਭ ਕੀਤਾ ਹੈ। ਹੁਣ ਸਾਡੇ ਕੋਲ ਗੁਰੂ ਨਾਨਕ ਦੇ ਗੱਦੀ ਦੇ ਮਾਲਕ ਬਾਬਾ ਅਵਤਾਰ ਸਿੰਘ ਜੀ ਚੋਲਾ ਸਾਹਿਬ ਵਾਲੇ ਸਮੂਹ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਨਗੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਪਾਵਨ ਹਜ਼ੂਰੀ ਅੰਦਰ ਸਮੂਹ ਸਾਜੀ ਨਿਵਾਜੀ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਦੀ ਫਤਿਹ ਸਾਂਝੀ ਕਰੀਏ। ਫਤਿਹ ਦਾ ਜਵਾਬ ਸਾਰਿਆਂ ਨੇ ਫਤਿਹ 'ਚ ਦੇਣਾ ਹੈ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਥਨ ਹੈ ਕਿ ਜਿਹੜਾ ਫਤਿਹ ਦਾ ਜਵਾਬ ਫਤਿਹ 'ਚ ਨਹੀਂ ਦਿੰਦਾ, ਗੁਰੂ ਦੀ ਉਹਦੇ ਵੱਲ ਪਿੱਠ ਹੋ ਜਾਂਦੀ ਹੈ। ਆਓ ਸਾਰੇ ਗੱਜ ਵੱਜ ਕੇ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਅਪਾਰ ਕਿਰਪਾ ਹੈ, ਚੇਤ ਦਾ ਮਹੀਨਾ ਚੜ੍ਹਿਆ ਹੈ ਔਰ ਨਾਲ ਹੀ ਪੂਰਨਮਾਸ਼ੀ ਦਾ ਦਿਹਾੜਾ ਹੈ ਔਰ ਨਾਲ ਹੀ ਹੋਲੇ ਮਹੱਲਾ ਸਾਹਿਬ ਦਾ ਦਿਹਾੜਾ ਹੈ। ਸਭ ਤੋਂ ਪਹਿਲਾਂ ਦਾਸ ਵੱਲੋਂ ਸਮੂਹ ਆਈਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈ ਹੋਵੇ। ਬੜੀ ਅਪਾਰ ਕਿਰਪਾ ਹੈ। ਅੱਜ ਮਹਾਰਾਜ ਨੇ ਬਾਣੀ 'ਚ ਲਿਖਿਆ, ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਗੁਰੂ ਮਹਾਰਾਜ ਨੇ ਬੜੀ ਅਪਾਰ ਕਿਰਪਾ ਕੀਤੀ, ਕਿਉਂਕਿ ਇਸੇ ਹੀ ਮਹੀਨੇ 1 ਮਾਰਚ ਤੋਂ ਲੈ ਕੇ 10 ਮਾਰਚ ਤੱਕ ਜੋ ਮਿਲਿਆ, ਕਈ ਵਾਰ 84 ਭੋਗੀਆਂ ਨੇ ਤੇ ਤਾਂ ਸਾਨੂੰ ਇਹ ਮਾਨਸ ਦੇਹ ਪ੍ਰਾਪਤ ਹੋਈ ਹੈ। ਤੇ ਅਗਰ ਇਹਦੇ ਵਿੱਚ ਨਾਮ ਸਿਮਰਨ ਨਹੀਂ ਕੀਤਾ, ਮਹਾਰਾਜ ਨੇ ਕਿਹਾ ਹੈ, ਮਾਨਸ ਜਨਮ ਦੁਰਲਭ ਹੈ, ਨਾਮ ਬਿਨਾ ਇਹ ਸਭ ਬਿਰਥਾ ਜਾਏ। ਅਗਰ ਇਹਦੇ ਵਿੱਚ ਨਾਮ ਨਹੀਂ ਸਿਮਰਨ ਕੀਤਾ ਤੇ ਸਾਰਾ ਬਿਰਥਾ ਹੀ ਚਲਾ ਗਿਆ। ਤੇ ਜਿਹੜੀ ਪ੍ਰਾਪਤੀ ਹੈ ਉਹ ਇਸ ਮਾਨਸ ਦੇ ਵਿੱਚ ਆ ਕੇ ਹਾਸਲ, ਤੇ ਤਾਂ ਉਹਦੇ ਘਰ ਸੇਵਾ ਕਬੂਲ ਹੋਣੀ ਹੈ, ਨਹੀਂ ਤੇ ਉਹ ਵੀ ਨਹੀਂ ਹੋਣੀ।
ਉਹਦਾ ਸ਼ੁਕਰਾਨਾ ਕਿਸ ਤਰ੍ਹਾਂ ਕਰਨਾ ਹੈ? ਉਹਦਾ ਸ਼ੁਕਰਾਨਾ ਤੇ ਉਹਦੀ ਬਾਣੀ ਪੜ੍ਹ ਕੇ ਕਰਨਾ ਹੈ। ਉਹਦੀ ਬਾਣੀ ਵਿੱਚ ਗਾ ਕੇ, ਕੀਰਤਨ ਸਰਵਣ ਕਰਕੇ।
ਬਾਬਾ ਜੀ, ਅੱਜ ਹੋਲੇ ਮਹੱਲੇ ਤੇ ਪੁੰਨਿਆ ਦਾ ਵੀ ਅੱਜ ਦਿਹਾੜਾ ਮਨਾਇਆ ਗਿਆ ਜੀ, ਉਸ ਸੰਬੰਧ ਵਿੱਚ।
ਗੁਰੂ ਰੂਪ ਸਾਧ ਸੰਗਤ ਜੀ, ਦਾਸ ਬਾਬਾ ਅਵਤਾਰ ਸਿੰਘ ਬੇਦੀ ਸ੍ਰੀ ਚੋਲਾ ਸਾਹਿਬ ਵਾਲੇ 16ਵੀਂ ਪੀੜ੍ਹੀ ਗੁਰੂ ਨਾਨਕ ਸਾਹਿਬ ਅੰਸ਼ ਵੰਸ਼ ਵਿੱਚੋਂ ਸਭ ਤੋਂ ਪਹਿਲਾਂ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨਾਲ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਅਪਾਰ ਕਿਰਪਾ, ਅੱਜ ਵਰਲਡ ਵਿੱਚ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ ਔਰ ਜਿੱਥੇ ਅੱਜ ਪੂਰਨਮਾਸ਼ੀ ਦਾ ਦਿਹਾੜਾ ਵੀ ਹੈ, ਸੰਗਰਾਂਦ ਦਾ ਦਿਹਾੜਾ ਵੀ ਹੈ ਤੇ ਅੱਜ ਚੇਤ ਦਾ ਮਹੀਨਾ ਚੜ੍ਹਿਆ ਮਹਾਰਾਜ ਦੀ ਮਿਹਰ ਨਾਲ। ਔਰ ਅੱਜ ਜਿਸ ਤਰ੍ਹਾਂ ਅਨੰਦਪੁਰ ਸਾਹਿਬ ਰੌਣਕਾਂ ਲੱਗੀਆਂ ਹੋਈਆਂ ਨੇ, ਇਸ ਤੋਂ ਪਹਿਲਾਂ ਇੱਥੇ ਸਾਲਾਨਾ ਜੋੜ ਮੇਲਾ ਸ਼੍ਰੀ ਚੋਲਾ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਸੀ ਤੇ ਜਦੋਂ ਚੋਲਾ ਸਾਹਿਬ ਜੋੜ ਮੇਲੇ ਦੀ ਸਮਾਪਤੀ ਹੋਈ ਹੈ ਤੇ ਹੁਣ ਸੰਗਤਾਂ ਹੁੰਮ ਹੁਮਾ ਕੇ ਹੋਲੇ ਮਹੱਲੇ ਵੀ ਜਾ ਰਹੀਆਂ ਨੇ। ਔਰ ਕਿਰਪਾ ਕਰਨ ਦਾਸ ਸਮੂਹ ਸੰਗਤਾਂ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਦਿੰਦਾ ਹੈ ਔਰ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੇ ਦੱਸੇ ਹੋਏ ਮਾਰਗਾਂ 'ਤੇ ਚੱਲਣ ਦੀ ਦਾਸ ਇਹੀ ਅਰਦਾਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਹੀ ਗੁਰੂ ਮਹਾਰਾਜ ਦੇ ਚੱਲੇ ਹੋਏ ਮਾਰਗਾਂ 'ਤੇ ਸਾਨੂੰ ਸਮੱਤਾ ਬਖਸ਼ਿਸ਼ ਕਰਨ ਔਰ ਗੁਰਬਾਣੀ ਦੇ ਨਾਲ ਪ੍ਰੇਮ ਬਖਸ਼ਿਸ਼ ਕਰਨ, ਕਿਉਂਕਿ ਮਹਾਰਾਜ ਨੇ ਕਿਹਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੋਹਰ ਲਾਈ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਅਸੀਂ ਮਸਤਕ ਲਾਉਣਾ ਹੈ। ਔਰ ਅੱਜ ਹੋਲੇ ਮਹੱਲਿਆਂ ਦੀ ਖੁਸ਼ੀਆਂ 'ਚ ਰਸਤਿਆਂ 'ਚ ਲੰਗਰ ਲਾਏ ਨੇ ਸੰਗਤਾਂ ਨੇ। ਦਾਸ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ, ਜਿਨ੍ਹਾਂ ਨੇ ਵੀ ਰਸਤੇ 'ਚ ਲੰਗਰ ਲਾਏ ਨੇ, ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਹੈ। ਉਹ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਮਹਾਰਾਜ ਉਹਨਾਂ ਸਾਰਿਆਂ ਦੀ ਸੇਵਾ ਆਪਣੇ ਥਾਂ ਪਾਉਣੀ ਅਤੇ ਉਹਨਾਂ ਨੂੰ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਔਰ ਕਿਰਪਾ ਕਰਨ। ਔਰ ਦਾਸ ਦੀ ਇੱਕ ਵਾਰ ਤੋਂ ਫਿਰ ਇਹੀ ਅਰਦਾਸ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਹੀ ਗੁਰੂ ਮਹਾਰਾਜ ਦੇ ਦੱਸੇ ਹੋਏ ਮਾਰਗਾਂ 'ਤੇ ਚੱਲਣ ਦੀ ਸਮੱਤਾ ਬਖਸ਼ਿਸ਼ ਕਰਨ। ਇੰਨੇ ਵਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।